ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਕਰਾਂਗੇ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਸ਼ੇਅਰ, ਹੈਂਡ ਐਮਬ੍ਰੋਇਡਰੀ ਦੇ, machine embroidery ਦੇ ਐਂਡ ਸਟਿਚਿੰਗ ਵਾਲੇ, ਠੀਕ ਹੈ ਜੀ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਜੀ, ਦੱਸ ਦਿੰਦੇ ਹਾਂ, ਸਰਵ ਕਰਦੇ ਹਾਂ Sri Muktsar Sahib ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਾਡੇ ਪ੍ਰਿੰਟਡ ਸੂਟਸ ਦੇ ਵਿੱਚੋਂ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦੇਣਾ ਹੁੰਦਾ ਸਾਨੂੰ ਇਸੇ ਨੰਬਰ ਤੇ ਜੋ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਕੋਈ ਵੀ ਇਨਕੁਆਇਰੀ ਹੁੰਦੀ ਹੈ, ਨੰਬਰ ਇਸੇ ਲਈ ਦਿੱਤਾ ਗਿਆ ਹੁੰਦਾ, ਬੇਝਿਜਕ ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਕਾਲ ਤੋਂ ਪਹਿਲਾਂ ਇੱਕ ਵਾਰ ਮੈਸੇਜ ਕਰਕੇ ਜ਼ਰੂਰ ਦੱਸ ਦਿਓ ਕਿ ਤੁਸੀਂ ਕੀ ਗੱਲ ਕਰਨੀ ਹੈ, then ਆਪਾਂ ਫੋਨ ਤੇ ਗੱਲ ਕਰ ਸਕਦੇ ਹਾਂ। ਐਮਬ੍ਰੋਇਡਰੀ ਵਾਲੇ ਡਿਜ਼ਾਈਨ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਜੀ, ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਇਹ ਆਪਣੇ ਔਨ ਆਰਡਰ he ready ਹੁੰਦੇ, ਠੀਕ ਹੈ ਜੀ, ਇਹ ਫਾਰ ਸੇਲ ਨਹੀਂ ਹੁੰਦੇ। ਸੇਮ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਪਹਿਲਾ ਸੂਟ ਹੈ ਜੀ ਮਹਿੰਦੀ ਸ਼ੇਡ ਦੇ ਉੱਪਰ, ਪਿਓਰ ਨੈਚੁਰਲ ਕਰੇਪ ਦੇ ਉੱਪਰ ਹੋਇਆ ਹੋਇਆ ਕੰਮ ਹੈ, ਹੈਂਡ ਐਮਬ੍ਰੋਇਡਰੀ ਦਾ ਕੰਮ ਹੈ ਜੀ ਸਾਰਾ। ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸੀਕੁਐਂਸ ਦੇ ਹੈਗੇ ਜਿਹੜੇ ਆਪਾਂ ਡਬਲ ਲੜੀ ਦਿੱਤੀ ਹੋਈ ਹੈ ਇਸ ਤਰ੍ਹਾਂ ਦੇ ਨਾਲ। ਇਹ ਅੰਬੀ ਹੈ ਜਿਹੜੀ ਤੁਹਾਡੇ ਚੌਕ ਤੇ ਜਾਣੀ ਹੈ। ਪੂਰਾ ਜਗਮਗ ਕਰਦਾ ਕੰਮ ਹੈ ਜੀ, ਠੀਕ ਹੈ। ਦਬਕਾ ਯੂਜ਼ ਹੋਇਆ, ਸਿੱਪੀ, ਮੋਤੀ, ਕਟਦਾਣਾ, ਹਰ ਤਰ੍ਹਾਂ ਦਾ ਮਟੀਰੀਅਲ ਆਪਾਂ ਇਸ ਦੇ ਵਿੱਚ ਯੂਜ਼ ਕੀਤਾ ਹੋਇਆ। ਉਸ ਤੋਂ ਬਾਅਦ ਦੇ ਵਿੱਚ ਦੋਨੋਂ ਸਾਈਡਸ ਚੌਕ ਤੇ ਇਸੇ ਤਰ੍ਹਾਂ ਦੇ ਨਾਲ ਜਾਏਗਾ ਉੱਪਰ ਨੂੰ। ਸੈਂਟਰ ਦੇ ਵਿੱਚ ਤੁਹਾਡੇ ਇਸ ਤਰ੍ਹਾਂ ਦੇ ਨਾਲ ਦੋ ਪੈਰਲਲ ਪੈਨਲਸ ਜਾਣਗੇ, ਬਰਾਬਰ ਜਾਣਗੇ ਉੱਪਰ ਨੂੰ, ਠੀਕ ਹੈ ਜੀ। ਅਚਕਨ ਸਟਾਈਲ ਦੇ ਵਿੱਚ ਬਣਦਾ। ਨੈਕ ਦੇਖੋ ਜੀ, ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਸ ਤਰ੍ਹਾਂ ਦੇ ਨਾਲ ਤੁਹਾਡਾ ਨੈਕ ਡਿਜ਼ਾਈਨ ਬਣਿਆ ਹੋਇਆ। ਵਰਕ ਦੀ ਗ੍ਰੇਸ ਆ ਜਿਹੜੀ ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਇਸ ਦੀ ਬਾਜੂ ਦਾ ਕੰਮ। ਬਾਟਮ ਤੇ ਐਮਬ੍ਰੋਇਡਰੀ ਨਹੀਂ ਹੋਈ, ਸੇਮ ਐਮਬ੍ਰੋਇਡਰੀ ਤੁਸੀਂ ਆਪਣੀ ਬਾਟਮ ਤੇ ਕਰਵਾ ਸਕਦੇ ਹੋ। ਇਹ ਵਾਲਾ ਹੈਗਾ ਬਾਜੂ ਦਾ ਕੰਮ। ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਪਿਓਰ ਚਿਨੌਨ ਦਾ ਦੁਪੱਟਾ। ਜੋ ਆਪਾਂ ਵਿੱਚ ਰੇਸ਼ਮ ਯੂਜ਼ ਕੀਤਾ ਹੋਇਆ, ਉਸ ਰੇਸ਼ਮ ਦਾ ਦੇ ਨਾਲ ਆਪਾਂ ਮੈਚ ਕਰਕੇ ਦੁਪੱਟਾ ਲਗਾਇਆ ਹੋਇਆ, ਠੀਕ ਹੈ ਜੀ। ਹਾਂਜੀ, ਇਹ ਵੀ ਹੈਂਡ ਐਮਬ੍ਰੋਇਡਰੀ ਦਾ ਸੂਟ ਹੈ। ਇਹ ਆਪਣਾ ਹੋਇਆ ਹੋਇਆ ਜੀ ਖਾਦੀ ਸਿਲਕ ਦੇ ਉੱਪਰ ਰੈਡੀ। ਇਸ ਤਰ੍ਹਾਂ ਦੇ ਨਾਲ ਬਾਟਮ ਦਾ ਕੰਮ ਹੈ। ਪਿਓਰ ਨੈਚੁਰਲ ਕਰੇਪ ਦੀ ਬਾਟਮ ਲੱਗੀ ਹੈ। ਪਹਿਲਾਂ ਸੇਮ ਸੂਟ ਆਪਾਂ ਸਾਰਾ ਪਿਓਰ ਦੇ ਸਟੱਫ ਤੇ ਕੀਤਾ ਸੀ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਬਾਟਮ ਦਾ ਕੰਮ ਹੈ।
ਠੀਕ ਹੈ ਜੀ, ਸਾਰੀ ਬਾਟਮ ਦੀ ਐਮਬ੍ਰੋਇਡਰੀ ਆ ਜਾਣੀ ਹੈ ਤੁਹਾਡੀ। ਸਟ੍ਰੇਟ ਬਾਟਮ ਬਣੀ ਹੋਈ ਹੈ। ਸਾਈਡਸ ਤੇ ਚੌਕਸ ਤੇ ਆਪਾਂ ਦਿੱਤੀ ਹੋਈ ਹੈ ਜੀ ਚੰਪਾ ਲੇਸ, ਸਮੋਸਾ ਲੇਸ ਵੀ ਬੋਲ ਦਿੰਦੇ ਆ ਜਿਸ ਨੂੰ। ਇਸ ਤਰ੍ਹਾਂ ਦੇ ਨਾਲ ਨੈਕ ਡਿਜ਼ਾਈਨ ਬਣਿਆ ਹੋਇਆ। ਉਹ ਆਪਾਂ ਕੀਤਾ ਹੋਇਆ ਸੀ ਚੈਰੀ ਮਹਿਰੂਨ ਕਲਰ ਦੇ ਉੱਪਰ, ਇਹ ਕੀਤਾ ਹੋਇਆ ਆਪਾਂ ਸੀ ਗ੍ਰੀਨ ਕਲਰ ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਕਫ ਵਾਲੀ ਬਾਜੂ ਬਣਦੀ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ। ਸਾਰੇ ਦੁਪੱਟੇ ਦੇ ਵਿੱਚ ਸਾਰੀਆਂ ਸਾਈਡਸ ਤੇ ਕਟਵਰਕ ਹੋਣ ਦੇ ਨਾਲ ਇਸ ਤਰ੍ਹਾਂ ਦੇ ਨਾਲ ਜਾਲ ਬਣਿਆ ਹੋਇਆ, ਕਟਦਾਣੇ ਦਾ ਤੇ ਸਿੱਪੀ ਦਾ ਜਾਲ ਬਣਿਆ ਹੋਇਆ। ਹਾਂਜੀ, ਅੱਗੇ ਆਪਣਾ ਇਹ ਵਾਲਾ ਸੂਟ ਹੈ। ਇਹ ਆਪਾਂ ਪਹਿਲਾਂ ਵੀ ਸੇਮ ਕਲਰ ਤੇ ਕੀਤਾ ਸੀ। ਠੀਕ ਹੈ ਜੀ, ਇਹ ਸਿਲਕ ਦੇ ਉੱਪਰ ਰੈਡੀ ਹੋਇਆ। ਇਸ ਤਰ੍ਹਾਂ ਦੇ ਨਾਲ ਬਾਟਮ ਦਾ ਕੰਮ ਆ, ਉਸ ਦੇ ਨਾਲ ਆਪਾਂ ਪੈਂਟ ਬਣਾਈ ਸੀ, ਕੱਟ ਸੀ, ਉਹ ਵੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਬਾਟਮ ਰਹਿਣੀ ਹੈ। ਇਹ ਹੈ ਤੁਹਾਡੀ ਸ਼ਰਟ ਦਾ ਡਿਜ਼ਾਈਨ, ਫਰੰਟ ਘੇਰਾ ਬਣਿਆ ਹੋਇਆ। ਇਹ ਆ ਗਿਆ ਜੀ ਨੈਕ ਦਾ ਕੰਮ। ਇਸ ਤਰ੍ਹਾਂ ਦੇ ਨਾਲ ਨੈਕ ਤੇ ਡਿਜ਼ਾਈਨ ਬਣਿਆ ਹੋਇਆ। ਫੁੱਲ ਹੈਵੀ ਜਿਹੜੀਆਂ ਸਲੀਵਸ ਬਣੀਆਂ ਹੋਈਆਂ ਕੱਟ ਦੇ ਨਾਲ, ਇਸ ਤਰ੍ਹਾਂ ਦੇ ਨਾਲ। ਇਹ ਬੈਕ ਘੇਰਾ ਬਣਿਆ ਹੋਇਆ ਐਂਡ ਇਹ ਬੈਕ ਨੈਕ ਤੇ ਡਿਜ਼ਾਈਨ ਬਣਿਆ ਹੋਇਆ। ਇਸ ਦੇ ਨਾਲ ਆਪਾਂ ਬਾਟਮ ਦੇ ਕਲਰ ਦਾ ਪਿਓਰ ਦਾ ਦੁਪੱਟਾ ਕਰਵਾ ਕੇ ਉਸ ਦੇ ਉੱਪਰ ਲਗਾਇਆ ਹੋਇਆ ਜੀ ਸ਼ਰਟ ਦੇ ਨਾਲ ਦਾ ਬੇਸ ਦੁਪੱਟਾ ਜੀ ਰੈਡੀ ਹੋ ਰਿਹਾ ਜੀ। ਇਹ ਜਿਹੜਾ ਆਪਾਂ ਸੇਮ ਤੁਹਾਨੂੰ ਕਰੇਪ ਤੇ ਸੂਟ ਦਿਖਾਇਆ, ਮਹਿੰਦੀ ਕਲਰ ਵਾਲਾ ਫਸਟ ਵਾਲਾ ਸੂਟ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਸੇਮ ਸੀਕੁਐਂਸ ਦੀ ਆਪਾਂ ਡਬਲ ਲਾਈਨ ਦਿੱਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਲੰਬੀ ਜਾਂਦੀ ਹੈ ਉੱਪਰ ਨੂੰ ਤੁਹਾਡੇ ਚੌਕ ਦੇ ਨਾਲ ਨਾਲ। ਠੀਕ ਹੈ ਜੀ, ਦੋਨੋਂ ਸਾਈਡਸ ਤੇ ਸੈਂਟਰ ਦੇ ਵਿੱਚ ਇਹ ਵਾਲੇ ਪੈਨਲ ਜਾਂਦੇ। ਇਸ ਦੇ ਵਿੱਚ ਆਪਾਂ ਕੋਈ ਕਲਰ ਨਹੀਂ ਯੂਜ਼ ਕੀਤਾ ਹੋਇਆ, ਥ੍ਰੈਡ ਕਿਸੇ ਵੀ ਕਲਰ ਦਾ ਨਹੀਂ ਲਗਾਇਆ ਹੋਇਆ। ਸੇਮ ਹੀ ਨੈਕ ਡਿਜ਼ਾਈਨ ਹੈ ਜੀ। ਇਹ ਹੈ ਜੀ ਆਪਣਾ ਬਾਜੂ ਦਾ ਕੰਮ।
ਇਹ ਹੈ ਬਾਟਮ ਦੀ ਐਮਬ੍ਰੋਇਡਰੀ। ਬਾਜੂ ਵਾਲੀ ਐਮਬ੍ਰੋਇਡਰੀ ਵੀ ਤੁਸੀਂ ਬਾਟਮ ਤੇ ਲੈ ਕੇ ਆ ਸਕਦੇ ਹੋ, ਇਹ ਵਾਲਾ ਡਿਜ਼ਾਈਨ ਵੀ ਤੁਸੀਂ ਬਾਟਮ ਦਾ ਬਣਾ ਸਕਦੇ ਹੋ ਔਰ ਇਹ ਸਿੰਗਲ ਜੋ ਲਾਈਨਸ ਹੈਗੀਆਂ ਨੇ, ਇਹ ਬਣਾ ਕੇ ਉੱਪਰ ਆਪਾਂ ਛੋਟੀ ਅੰਬੀ ਦਾ ਡਿਜ਼ਾਈਨ ਵੀ ਹੈ ਜਿਹੜਾ ਸੈਂਟਰ ਦੇ ਵਿੱਚ ਦੇ ਸਕਦੇ ਹਾਂ। ਇਸ ਤਰ੍ਹਾਂ ਦੇ ਨਾਲ ਆਪਾਂ ਲੇਸ ਲਗਾ ਕੇ ਕੀਤੀ ਹੋਈ ਹੈ ਜੀ ਦੁਪੱਟੇ ਦੀ ਫਿਨਿਸ਼ਿੰਗ। ਹਾਂਜੀ, ਅੱਗੇ ਆਪਾਂ ਇਹ ਬਣਾਏ ਹੋਏ ਆ ਕੋਟ ਸੈਟ। ਇਹ ਆਪਾਂ ਤੁਹਾਨੂੰ ਟੈਬੀ ਲਾਈਨਿੰਗ ਵਾਲਾ ਸਟੱਫ ਦਿਖਾਇਆ ਸੀ, ਉਸ ਦੇ ਨਾਲ ਉਸ ਸਟੱਫ ਦੇ ਵਿੱਚ ਆਪਾਂ ਇਸ ਵਾਲੇ ਪ੍ਰਿੰਟ ਦੇ ਵਿੱਚ ਬਣਾਇਆ ਹੋਇਆ ਇਸ ਤਰ੍ਹਾਂ ਦੇ ਨਾਲ। ਰਾਉਂਡ ਨੈਕ, ਸੌਰੀ, ਆਪਾਂ ਘੇਰਾ ਰੱਖਿਆ ਹੋਇਆ। ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਆਪਾਂ ਓਪਨ ਜਿਹੜੇ ਹੈਗੇ ਆ ਬਟਨ ਰੱਖੇ ਹੋਏ ਆ, ਜਿਹੜੇ ਖੁੱਲ ਸਕਦੇ ਨੇ, ਠੀਕ ਹੈ। ਨਾਲ ਨਾਲ ਸਾਰੀ ਪਾਈਪਿੰਗ ਦਿੱਤੀ ਹੋਈ ਹੈ ਡਾਰਕ ਕਲਰ ਦੀ। ਇਸ ਤਰ੍ਹਾਂ ਦੇ ਨਾਲ ਕਾਲਰ ਬਣਾਇਆ ਹੋਇਆ, ਕਾਲਰ ਤੇ ਵੀ ਆਪਾਂ ਇਸ ਤਰ੍ਹਾਂ ਦੇ ਨਾਲ ਪਾਈਪਿੰਗ ਦਿੱਤੀ ਹੋਈ ਹੈ ਐਂਡ ਇਸ ਤਰ੍ਹਾਂ ਦੇ ਨਾਲ ਆਪਾਂ ਸਿੰਪਲ ਇਸ ਦੀ ਬਾਜੂ ਬਣਾਈ ਹੋਈ ਹੈ, ਕਿਉਂਕਿ ਇਹਨਾਂ ਦੇ ਕਾਫੀ ਸੂਟ ਸੀ ਤੇ ਹਰ ਇੱਕ ਤੇ ਅਲੱਗ-ਅਲੱਗ ਡਿਜ਼ਾਈਨਿੰਗ ਕੀਤੀ ਆਪਾਂ। ਕਿਸੇ ਵੀ ਸਟੱਫ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਦਾ ਕੋਟ ਸੈਟ ਹੈ ਜਿਹੜਾ ਬਣਵਾ ਸਕਦੇ ਹੋ। ਨਹੀਂ, ਆਪਾਂ ਟੈਬੀ ਲਾਈਨਿੰਗ ਦੇ ਸੂਟ ਤੁਹਾਡੇ ਨਾਲ ਸ਼ੇਅਰ ਕੀਤੇ ਹੀ। ਹਾਂਜੀ, ਆਪਾਂ ਜਿਹੜੇ ਤੁਹਾਨੂੰ ਸਾਢੇ ਬਾਰਾਂ ਸੌ ਵਾਲੇ ਪ੍ਰਿੰਟਸ ਦਿਖਾਏ ਸੀ ਵਿਦਆਊਟ ਲਾਈਨਿੰਗ ਬਣਨ ਵਾਲੇ, ਉਹਨਾਂ ਦੇ ਵਿੱਚੋਂ ਆਪਾਂ ਇਹ ਵਾਲਾ ਕਲਰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਫਰੰਟ ਬੈਕ ਚੌਕ ਤੇ ਲੇਸ ਦਿੱਤੀ ਹੋਈ ਹੈ। ਵੀ ਸ਼ੇਪ ਨੈਕ ਬਣਾ ਕੇ ਪੇਸਟਿੰਗ ਦੇ ਨਾਲ ਨਾਲ ਆਪਾਂ ਇਸ ਦੀ ਲੇਸ ਲਗਾਈ ਹੋਈ ਹੈ ਐਂਡ ਇਸ ਤਰ੍ਹਾਂ ਕਫ ਵਾਲੀ ਬਾਜੂ ਦਿੱਤੀ ਹੋਈ ਹੈ, ਠੀਕ ਹੈ। ਇਹ ਵਾਲਾ ਕਫ ਆ ਜਿਹੜਾ ਤੁਸੀਂ ਵਿਦਆਊਟ ਇਹਨਾਂ ਵਲਾਂ ਤੋਂ ਵੀ ਬਣਵਾ ਸਕਦੇ ਹੋ ਤੇ ਇਹਨਾਂ ਦੇ ਨਾਲ ਵੀ ਬਣਵਾ ਸਕਦੇ ਹੋ। ਸਿੰਪਲ ਕਫ ਜਿਹੜਾ ਕੁੜਤਾ ਸਟਾਈਲ ਕਫ ਹੈ, ਉਹ ਵੀ ਲੱਗ ਜਾਂਦਾ ਹੈ। ਇਸ ਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਰੱਖਿਆ, ਸੇਮ ਹੀ ਆਪਾਂ ਦੁਪੱਟੇ ਨੂੰ ਲੇਸ ਲਗਾਈ ਹੋਈ ਹੈ। ਹਾਂਜੀ, ਇਹ ਵੀ ਆਪਾਂ ਸੇਮ ਸਟੱਫ ਦਾ ਹੀ ਸੂਟ ਹੈਗਾ ਜਿਹੜਾ ਕਾਟਨ ਦਾ ਹੀ ਰੈਡੀ ਕੀਤਾ ਹੋਇਆ। ਫਰੰਟ ਬੈਕ ਚੌਕ ਤੇ ਲੇਸ ਲਗਾਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਆਪਾਂ ਬਟਨਸ ਲਗਾਏ ਹੋਏ ਨੇ। ਜਿਹੜੇ ਉੱਪਰ ਵਾਲੇ ਬਟਨਸ ਨੇ ਆਪਾਂ ਓਪਨ ਰੱਖੇ ਨੇ, ਫੁੱਲ ਬੈਨ ਦਿੱਤਾ ਹੋਇਆ ਸੋ that wear ਕਰਨਾ ਸੌਖਾ ਰਹੇ। ਇਸ ਤੇ ਆਪਾਂ ਕੁੜਤਾ ਸਟਾਈਲ ਜਿਹੜਾ ਕਫ ਹੈ ਉਹ ਦਿੱਤਾ ਹੋਇਆ ਕੱਟ ਵਾਲਾ, ਠੀਕ ਹੈ ਜੀ। ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਸੁਪਰ ਨੈਟ ਦਾ ਦੁਪੱਟਾ, ਅਗੇਨ ਟਾਈ ਡਾਈ ਹੈ, ਸੈਂਟਰ ਪਲੇਨ ਆ ਦੁਪੱਟੇ ਦਾ, ਸਾਈਡਸ ਦੇ ਉੱਪਰ ਕਲਰ ਪਏ ਹੋਏ ਨੇ। ਸੇਮ ਲੇਸ ਦੇ ਨਾਲ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ।
ਜੀ। ਇਸ ਨੂੰ ਆਪਾਂ ਅਲੱਗ-ਅਲੱਗ ਡਿਜ਼ਾਈਨ ਕੀਤੇ ਹੋਏ ਆ ਸਾਰੇ ਸੂਟ। ਰਾਉਂਡ ਘੇਰਾ ਦਿੱਤਾ ਹੋਇਆ, ਰਾਉਂਡ ਘੇਰਾ ਵੀ ਹੁਣ ਅਗੇਨ ਟ੍ਰੈਂਡ ਦੇ ਵਿੱਚ ਹੈ, ਠੀਕ ਹੈ। ਰਾਉਂਡ ਘੇਰਾ ਦਿੱਤਾ ਹੋਇਆ, ਘੇਰੇ ਤੇ ਚੌਕ ਤੇ ਫਰੰਟ ਬੈਕ ਘੇਰੇ ਐਂਡ ਚੌਕ ਤੇ ਆਪਾਂ ਲੇਸ ਲਗਾਈ ਹੋਈ ਹੈ। ਵੀ ਸ਼ੇਪ ਨੈਕ ਕਾਲਰ ਬਣਾ ਕੇ ਅੱਗੇ ਵੀ ਸ਼ੇਪ ਨੈਕ ਦੇ ਕੇ ਪੋਟਲੀ ਬਟਨਸ ਲਗਾਏ ਹੋਏ ਨੇ, ਠੀਕ ਹੈ ਜੀ। ਤੇ ਇਸ ਦੀ ਬਾਜੂ ਤੇ ਆਪਾਂ ਇਸ ਤਰ੍ਹਾਂ ਦੇ ਨਾਲ ਕਫ ਬਣਾ ਕੇ ਨਾਲ ਇੱਕ ਲੂਪ ਦਿੱਤਾ ਹੋਇਆ। ਇਹ ਰੱਖਿਆ ਜੀ ਆਪਾਂ ਇਸ ਦੇ ਨਾਲ ਦੁਪੱਟਾ, ਠੀਕ ਹੈ। ਸੁਪਰ ਨੈਟ ਦਾ ਟਾਈ ਡਾਈ ਦੁਪੱਟਾ, ਇਸ ਤਰ੍ਹਾਂ ਦੇ ਨਾਲ ਲੇਸ ਲੱਗੀ ਹੋਈ ਹੈ। ਹਾਂਜੀ, ਤੇ ਮਸ਼ੀਨ ਐਮਬ੍ਰੋਇਡਰੀ ਵਾਲਾ ਅੱਜ ਦੀ ਵੀਡੀਓ ਦਾ ਆਪਣਾ ਲਾਸਟ ਸੂਟ ਹੈ। ਪਿਓਰ ਨੈਚੁਰਲ ਕ੍ਰੇਪ ਤੇ ਪਿੰਕ ਕਲਰ ਦੇ ਉੱਪਰ ਰੈਡੀ ਹੋਇਆ। ਇਹਨਾਂ ਦੀ ਪਿੰਕ ਕਲਰ ਦੀ ਡਿਮਾਂਡ ਸੀ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੋਇਆ, ਠੀਕ ਹੈ। ਬਸ ਸੋਬਰ ਜਿਹੇ ਕਲਰ ਲਗਾ ਕੇ ਆਪਾਂ ਇਸ ਨੂੰ ਰੈਡੀ ਕੀਤਾ ਹੋਇਆ। ਤੁਸੀਂ ਡਾਰਕ ਕਲਰ ਲਗਾਉਣੇ ਲਗਾ ਸਕਦੇ ਹੋ, ਬਟ ਡਿਜ਼ਾਈਨ ਦੇ ਅਕੋਰਡਿੰਗ ਵੀ ਹੁੰਦਾ। ਇਸ ਤਰ੍ਹਾਂ ਦੇ ਨਾਲ ਆਪਾਂ ਪੇਅਰਸ ਦੇ ਵਿੱਚ ਪੋਟਲੀ ਬਟਨ ਲਗਾਏ ਹੋਏ ਨੇ। ਇਹ ਆ ਗਈ ਜੀ ਤੁਹਾਡੀ ਬਾਜ਼ੂ ਦੀ ਐਮਬ੍ਰੋਇਡਰੀ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ। ਇਹ ਆ ਜਾਣੇ ਜੀ ਆਪਣੇ ਬਾਟਮ ਤੇ। ਪਿਓਰ ਚਿਨੌਨ ਦਾ ਰੱਖਿਆ ਹੋਇਆ ਆਪਾਂ ਇਸ ਦੇ ਨਾਲ ਦੁਪੱਟਾ, ਠੀਕ ਹੈ ਜੀ। ਸਟੱਫ ਤੇ ਵੀ ਕਿਸੇ ਤੇ ਰੈਡੀ ਕਰਵਾ ਸਕਦੇ ਹੋ ਦੁਪੱਟਾ, ਤੁਸੀਂ ਸੈਮੀ ਚਿਨੌਨ ਦਾ ਵੀ ਲਗਾ ਸਕਦੇ ਹੋ। ਆਪਣਾ ਮੋਸਟਲੀ ਕਸਟਮਰਸ ਫੋਰਨ ਦੇ ਕਰਕੇ ਜੀ ਹਰ ਚੀਜ਼ ਪਿਓਰ ਤੇ ਹੀ ਰੈਡੀ ਹੁੰਦੀ ਹੈ। ਸੋ ਤੁਸੀਂ ਅਗਰ ਆਪਣੀਆਂ ਬਜਟ ਦੇਖਣਾ ਹੁੰਦਾ ਤਾਂ ਆਪਣੀ ਚੀਜ਼ਾਂ ਨੂੰ ਆਪਣੇ ਬਜਟ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ, ਤਾਂ ਇੱਥੋਂ ਵੀ ਤੁਸੀਂ ਆਪਣਾ ਹਜ਼ਾਰ ਰੁਪਇਆ ਦੁਪੱਟੇ 'ਚ ਸਿੱਧਾ ਬਚਾ ਸਕਦੇ ਹੋ। ਤਾਂ ਸਟੱਫ ਦੇ ਵਿੱਚ ਤਾਂ ਤੁਹਾਡੀ ਬਚਤ ਹੁੰਦੀ ਹੈ ਜਦੋਂ ਤੁਸੀਂ ਸੈਮੀ ਦਾ ਕੋਈ ਵੀ ਸਟੱਫ ਯੂਜ਼ ਕਰਦੇ ਆਪਾਂ, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਸਟਿਚਿੰਗ ਦਾ, ਐਮਬ੍ਰੋਇਡਰੀ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ।